ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਅੱਜ ਆਏ ਲੱਗੇ ਆਪਾਂ ਜੀਰੀ ਜੀ ਵਢਾਉਣ, ਹਨਾ। ਤੇ ਪਹਿਲਾਂ ਹੀ ਆਪਾਂ ਨੇ ਟਰੈਕਟਰ ਲਿਆਂਦਾ ਤੇ ਇੱਕ ਟੋਚਨ ਟੋਚਨ ਲਵਾਉਣੇ ਨੂੰ, ਕਿਉਂਕਿ ਚੜ੍ਹਨਾ ਨਹੀਂ ਸੀਗਾ, ਚੜ੍ਹਾਈ ਜੀ ਖਾਸੀ ਤੀ ਨਾ। ਤੇ ਨਾਲੇ ਕਟਰ ਪਾ ਲਿਆ ਤੇ ਆਪਾਂ ਮਸ਼ੀਨ ਦਾ। ਫਿਰ ਉੱਧਰ ਖੜਾ ਆਪਣਾ ਜੌਂਡਰ, ਆਪਣੇ ਨਾਲ ਟਰਾਲਾ ਗਿਆ ਵਾ ਕਿਸੇ ਕੋਲ, ਤਾਂ ਕਰਕੇ ਆਪਾਂ ਇਹ ਲਿਆਏ। ਫਿਰ ਕਟਰ ਲਿਆਂਦਾ, ਮਸ਼ੀਨ ਆ ਗਈ। ਮਸ਼ੀਨ ਵੀ ਪਹਿਲਾਂ ਉੱਧਰ ਖੇਤ ਚ ਲਾਇਆ ਤਾਂ ਤੇ ਉੱਧਰ ਸੈੱਟ ਜਿਹਾ ਨਹੀਂ ਆਇਆ, ਤਾਂ ਕਰਕੇ ਆਪਾਂ ਨੇ ਇੱਧਰ ਲਾ ਲਿਆ ਫਿਰ। ਲਓ ਜੀ, ਲੱਗੇ ਆ ਕਟਰ ਪਾਉਣ। ਹਾਂ, ਪਰਾਂ ਨੂੰ ਟੇਢਾ ਥੋੜਾ ਜਿਹਾ। ਲੱਗਦਾ ਨਹੀਂ ਆਊਗਾ ਸੈੱਟ।
ਟੇਢਾ ਹੋ ਗਿਆ ਨਾ, ਪਰਲੇ ਪਾਸੇ ਟੇਢਾ ਹੋ ਗਿਆ।
ਖੇਤ ਚ ਪਾ ਲੈਂਦੇ ਰਹਿਣ।
ਨਾਲ ਲੱਗ ਗਿਆ।
ਹਾਂਜੀ, ਤੇ ਚੱਲਦੀ ਆ ਮਸ਼ੀਨ, ਹਨਾ। ਤੇ ਆਹ ਆਪਣਾ ਕਿੱਲਾ ਵੱਢ ਹੋ ਗਿਆ ਤੇ ਹੁਣ ਦੂਏ ਕਿੱਲੇ 'ਚ ਲੱਗੇ ਆ। ਤੇ ਉਹਤੇ ਬਾਅਦ ਦੋ ਕਿੱਲੇ ਅੱਗੇ ਆ ਨਾ, ਉਹ ਇੱਕ ਘੇਰਾ ਬਦਲ ਹੋ ਜਾਣਾ ਉਹ ਸਾਰੇ। ਤੇ ਬਸ ਲੱਗੇ ਮੈਂ ਵੱਢਣ, ਹਨਾ, ਤੇ ਨਿਬੜ ਜੂਗਾ 2-3 ਤੇ ਇੰਨਾ ਕੁ ਘੰਟਿਆਂ 'ਚ ਨਿਬੜ ਜਾਣਾ। ਲਓ ਜੀ, ਇਹ ਪੈ ਗਈ ਆਪਣੀ 2.25 ਕਿੱਲਿਆਂ ਦੀ। ਝਾੜ ਬਹੁਤ ਘੱਟ ਹੈ ਇਸ ਵਾਰ। ਸਾਰੀ ਲਾਈਨ ਵੱਢ ਹੋ ਗਈ ਇੱਧਰ ਵਾਲੀ। ਚਲੋ, ਜੋ ਕਿਸਮਤ 'ਚ ਹੋਇਆ।
ਅੜ ਗਈ ਮਸ਼ੀਨ। ਔਖਾ, ਇਹ ਨਹੀਂ ਜਾਂਦਾ। ਇਹ ਕਹਿੰਦਾ ਮੈਂ ਨਹੀਂ ਜਾਣਾ। ਉਹ ਉੱਪਰ ਨੂੰ ਘੁਮਾ ਲਾ। ਬੈਠ ਗਿਆ ਤਾਂ। ਉਹ ਇੱਕ ਟਾਇਰ ਜ਼ੋਰ ਮਾਰਦਾ। ਉਹ ਆਇਆ ਵਾ ਫਿਰ ਝੋਟਾ ਵਾ, ਝੋਟਾ ਹੁੰਦਾ। ਮੈਂ ਤੈਨੂੰ ਲਿਖ ਕੇ ਦਿੰਦਾ, ਜੇ ਮੈਂ ਉਹ ਲਿਆਇਆ ਨਾ ਕੱਲੇ ਹੀ ਇੱਥੇ ਤੇ ਕੱਢ ਕੇ ਦਿਖਾ ਦੂੰਗਾ। ਖੋਲ ਦੇ। ਖੋਲ ਦੇ, ਖੋਲ ਦੇ। ਜੌਨ ਡੀਅਰ ਦਾ ਜ਼ੋਰ, ਜੌਨ ਡੀਅਰ ਦਾ ਜ਼ੋਰ। ਕਰੋ ਜੀ ਚੈੱਕ ਮਿੱਤਰੋ, ਜੌਨ ਡੀਅਰ ਦਾ ਜ਼ੋਰ। ਹਾਂ, ਟਾਇਰਾਂ ਮੂਹਰੇ ਕੁਝ ਨਹੀਂ ਹੈਗਾ, ਨਾਲੇ ਕੁਝ ਵੀ। ਜੀਰੀ ਦੇਖੋ ਨਾਲੇ ਕਿੰਨੀ ਕੁ ਆ। ਫਿਰ ਮੈਂ ਤਾਂ ਤੈਨੂੰ ਪਹਿਲੇ ਹੀ C1 ਕਿਹਾ ਤਾ। ਇੱਕ ਤਾਂ ਗੇਰੇ ਬਹੁਤ ਆ, ਗੇਰਾਂ ਦਾ ਹੀ ਨਹੀਂ ਪਤਾ ਲੱਗਦਾ ਵੀ B 'ਚ ਚੱਕਣਾ ਕਿ C 'ਚ ਚੱਕਣਾ। ਕਈ ਵਾਰ B2 'ਚ ਖਿੱਚੇ ਜਾਂਦਾ, ਕਈ ਵਾਰ C1 'ਚ ਖਿੱਚੇ ਜਾਂਦਾ। ਕੁਛ ਨਹੀਂ ਪਤਾ ਲੱਗਦਾ ਇਹਦਾ ਕਿਹੜੇ 'ਚ ਚੱਲਦਾ, ਕਿਹੜੇ 'ਚ ਨਹੀਂ ਚੱਲਦਾ। ਉੱਥੇ ਹੀ ਬੈਠਣ ਲੱਗ ਗਿਆ। ਉਹ ਇੱਧਰ ਨੂੰ ਜਾਣਾ ਹੈ। ਹੁਣ ਇਹਤੇ ਬੈਕ ਨਹੀਂ ਹੋਣਾ, ਜੌਨ ਡੀਅਰ ਤੇ ਬੈਕ ਵੀ ਨਹੀਂ ਹੋਣਾ ਹੁਣ।
ਉਹ ਬੈਕ ਕਰ ਲਾ, ਬੈਕ। ਤੇ ਲਓ ਵੀ, ਚੱਲੇ ਆਪਾਂ। ਕਟਰ ਪਾ ਲਿਆ ਤੇ ਉਹ ਟਰਾਲੇ ਟੋਜਨ ਦੀ ਲੋੜ ਪਈ ਨਹੀਂ। ਲੱਗਦਾ ਤਾਂ ਵੀ ਪਊਗੀ, ਪਰ ਬਚਾਅ ਰਿਹਾ। ਜ਼ੋਰ ਆਏ ਤਾਂ ਜੌਂਡੀਅਰ ਚ ਵੀ। 4 ਕਿੱਲਿਆਂ ਦੀ ਜੀਰੀ ਹੈ। ਦਿਖਾਉਂਦੇ ਤੁਹਾਨੂੰ ਘਰ ਜਾ ਕੇ, ਟਰਾਲੇ ਪਰ ਜਾ ਕੇ। 2 ਕਿੱਲੇ ਆ ਥੋੜੇ ਜਿਹੇ ਮਾੜੇ ਨਿਕਲ ਗਏ, ਬਾਕੀ ਤਾਂ ਸਹੀ ਤੇ।
ਲਓ ਜੀ, ਕਢਾ ਲਿਆਂਦਾ ਆਪਾਂ ਨੇ ਆਲੂਆਂ ਦਾ ਬੀਜ ਤੇ ਆਪਾਂ ਨੇ ਕਢਾ ਕੇ ਤੇ।
ਕਿੱਥੇ ਤੇ ਲਿਆਂਦਾ ਬੀਜ ਇਹ? ਬੇਲੇ ਚੋਂ? ਚਾੜ ਸਾਹਿਬ ਤੇ। ਕਿਹੜਾ ਇਹ? ਪਖਰਾਜ ਲਾਉਣਾ ਸਾਰਾ। ਕਿੰਨੀਆਂ ਬੋਰੀਆਂ ਹੈ ਟੋਟਲ?
ਉਹ ਪਹਿਲੇ ਦਿਨ ਆਲੂ ਦੇਖ ਲਾ, 20-25 ਰੁਪਏ। ਬਾਬੂ ਲੈ ਗਿਆ ਸਟੋਰ ਚੋਂ, ਉਹਨੂੰ ਬੈਠੀ 600 ਨੂੰ ਬੋਰੀ, 12 ਰੁਪਏ ਕਿਲੋ।
ਐਨੇ ਕੁ ਦਾ ਹੀ ਆ, ਕੋਈ 500 ਨੂੰ ਬੋਰੀ ਮਿਲਦੀ ਆ, ਕੋਈ 700 ਨੂੰ ਮਿਲਦੀ ਆ।
ਨਾ।
ਆਹੀ ਰੇਟ ਆ।
ਵੱਖਰਾ ਉਹਦੀ ਲੈ ਗਿਆ ਤਾਂ, ਉਹ ਤਾਂ ਡਾਇਮੰਡ ਦੀ।
ਅੱਛਾ, ਅੱਛਾ।
600 ਦੀ।
ਬਿੰਦਰ ਰਾਹੀਂ ਵੀ ਤਾਂ 500, ਪਤਾ ਨਹੀਂ 700 ਲੈ ਕੇ ਆਏ ਆ।
ਸਟੋਰ ਤੋਂ।
ਹਾਂ, ਸਟੋਰ ਚੋਂ ਹੀ ਲੈ ਕੇ ਆਏ ਹੋਣੇ ਆ। ਬਿੰਦਰ ਨੂੰ ਤਾਂ ਆਪ ਰੱਖਣਾ ਚਾਹੀਦਾ ਬੀਜ, ਜਦ ਖੇਤੀ ਕਰਦਾ ਨਾ। ਹਰੇਕ ਸਾਲ ਆਲੂ ਲਾਉਂਦਾ ਤਾਂ ਹੈਗਾ ਉਹ।
ਕੌਣ?
ਬਿੰਦਰ ਆ, ਸੁੱਚੇ ਨਾਲ ਦਾ।
ਹਰੇਕ ਸਾਲ ਕਿੱਥੇ ਲਾਉਂਦਾ?
ਲੈ, ਹਰੇਕ ਸਾਲ ਤਾਂ ਲਾਉਂਦਾ ਹੁਣ ਉਹ।
ਹੁਣ ਮੈਂ ਤਾਂ ਐਤਕੀਂ ਦੇਖਿਆ।
3-4 ਸਾਲ ਹੋ ਗਏ ਉਹਨੂੰ ਤਾਂ ਲਾਉਂਦੇ ਨੂੰ।
ਅੱਛਾ।
ਹੋਰ ਕਿਆ, ਹਰੇਕ ਸਾਲ ਲਾਉਂਦਾ ਹੁਣ ਉਹ।
3 ਸਾਲ से लगाता है।
ਹਾਂ।
ਉਹ ਤਾਂ ਖਾਣੇ ਵਾਲੀ ਲੈ ਗਿਆ ਤਾਂ 600 ਨੂੰ ਬੋਰੀ। ਕਹਿੰਦਾ ਉੱਥੇ ਮੈਨੂੰ ਕਹਿੰਦਾ 25 ਰੁਪਏ ਮਿਲਦਾ, ਆਉਂਦਾ ਤਾਂ ਮੈਂ ਹੈਗਾ ਹੀ।
सब रेहड़ा पर लोड का गया, भाई को भेज देता है मंडी में। रेहड़ा पर ही उसका आलू जाता है सारी।
ਜੇ ਹੁਣ ਹੋ ਜਾਂਦੀ ਨਾ ਗੋਭੀ, ਪੈਸੇ ਬਹੁਤ ਵਟਾਉਣੇ ਤੇ ਉਹਨਾਂ ਦੇ।
हाँ।
100 ਤੇ ਪਲੱਸ ਹੋਈ ਵੀ ਆ ਗੋਭੀ ਹੁਣ।
अभी एक महीना लगेगा उसमें।
ਹਾਂ, ਮਹੀਨਾ ਤਾਂ ਆਰਾਮ ਨਾਲ ਲੱਗ ਜਾਣਾ।
जब तक गोभी बहुत।
ਦੀਵਾਲੀ ਲੰਘ ਗਈ ਸਮਝ, ਰੇਟ ਡਾਊਨ ਗਿਰ ਗਿਆ ਗੋਭੀ ਦਾ।
हाँ, सही बात है।
ਇਹ ਤਾਂ ਵੱਜੂ ਛਾਂਟੀ, ਗਲੇ ਹੋਏ ਆ ਵਿੱਚ ਖਾਸੇ। ਪਟਾਕਾ ਪਿਆ ਵਾ। ਹਲੇ ਕਿੱਥੇ ਨਾ ਫੁੱਲ ਨਿਕਲੇ ਦੀ, ਮੈਂ ਕਹਿੰਦਾ 15-20 ਦਿਨ ਲੈ ਲੈਂਦੀ ਆ ਗੋਭੀ।
अभी फूल निकलेगा, अभी तो पौधा तैयार हो रहा है।
ਹਾਂ।
अभी इसको 10 रोज लगेगा पौधा में, तब फूल पकड़ेगा। अभी जो चमड़ा पत्ता चाहिए, एक भी नहीं छोड़ा है।
ਲੇਟ ਹੋ ਗਈ ਥੋੜੀ ਜਿਹੀ ਗੋਭੀ।
मक्की में पैसा हटा लिया।